ਪ੍ਰਸ਼ਾਸਨ ਦੇ ਵੱਲੋਂ ਭਾਨਾ ਸਿੱਧੂ ਨੂੰ ਲੈ ਕੇ ਲਿਖਤੀ ਤੌਰ ਤੇ ਵਾਅਦਾ ਕੀਤਾ ਗਿਆ ਸੀ ਤੇ 10 ਫਰਵਰੀ ਨੂੰ ਛੱਡਣ ਦਾ ਐਲਾਨ। ਦੱਸ ਦਈਏ ਕਿ ਕੱਲ ਦੀ ਤਰੀਕ ਤੋਂ ਬਾਅਦ ਅੱਜ ਐਤਵਾਰ ਆ ਗਿਆ ਹੈ ਤੇ ਜਿਸ ਤੋਂ ਬਾਅਦ ਕੱਲ ਨੂੰ ਕੋਈ ਭਾਨਾ ਸਿੱਧੂ ਨੂੰ ਲੈ ਕੇ ਫੈਸਲਾ ਵੀ ਹੋ ਸਕਦਾ ਹੈ ਤੇ ਉੱਥੇ ਹੀ ਰਫਤਾਰ ਰਾਏ ਦੇ ਵੱਲੋਂ ਹੌਸਲਾ ਵੀ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਬੇਸ਼ੱਕ ਪ੍ਰਸ਼ਾਸਨ ਨੇ ਕੱਲ ਭਾਨਾ ਸਿੱਧੂ ਨੂੰ ਲੈ ਕੇ 12 ਵਜੇ ਤੱਕ ਦਾ ਸਮਾਂ ਦਿੱਤਾ ਸੀ, ਪਰੰਤੂ ਪੂਰੀ ਰਾਤ ਲੰਘ ਗਈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਅੱਜ ਐਤਵਾਰ ਆ ਗਿਆ ਹੈ ਤੇ ਕੱਲ ਨੂੰ ਵੀ ਸ਼ਾਇਦ ਜਾਂ ਇੱਕ ਦੋ ਦਿਨਾਂ ਦੇ ਵਿੱਚ ਭਾਨਾ ਸਿੱਧੂ ਨੂੰ ਲੈ ਕੇ ਕੋਈ ਵੱਡੀ ਖਬਰ ਸਾਹਮਣੇ ਆ ਸਕਦੀ ਹੈ ਤੇ ਇਹ ਗੱਲ ਰਫਤਾਰ ਰਾਏ ਦੇ ਵੱਲੋਂ ਜਤਾਈ ਗਈ ਹੈ। ਤੇ ਦੂਜੇ ਪਾਸੇ ਹੋਰ ਕੀ ਕਹਿਣਾ ਭਾਨਾ ਸਿੱਧੂ ਨੂੰ ਲੈ ਕੇ ਰਫਤਾਰ ਰਾਏ ਦੇ ਵੱਲੋਂ, ਸੁਣਦੇ ਹਾਂ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਦੋਂ ਪਿੱਛੇ ਭਾਨੇ ਸਿੱਧੂ ਦੀ ਰਿਹਾਈ ਦੇ ਵਾਸਤੇ ਵੱਡਾ ਇਕੱਠ ਕੀਤਾ ਸੀ, ਉਸ ਇਕੱਠ ਦੇ ਵਿੱਚ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀ ਆਏ ਸੀ ਤੇ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਕਿ 10 ਤਰੀਕ ਨੂੰ ਅਸੀਂ ਭਾਨੇ ਸਿੱਧੂ ਨੂੰ ਰਿਹਾ ਕਰ ਦਾਂਗੇ, ਜਿਹੜੇ ਭਾਨੇ ਸਿੱਧੂ ਦੇ ਉੱਪਰ ਪਰਚੇ ਕੀਤੇ ਆ ਸਾਰੇ ਰੱਦ ਕਰ ਦਾਂਗੇ। ਉਹ ਇਕੱਠ ਤੋਂ ਅਗਲੀ ਸਵੇਰ ਹੋਇਆ ਕਿ 17-18 ਬੰਦਿਆਂ ਦੇ ਉੱਪਰ ਪਰਚੇ ਪਾ ਦਿੱਤੇ ਜਾਂਦੇ ਆ, ਵਿੱਚ ਹੀ ਭਾਨੇ ਸਿੱਧੂ ਦੀਆਂ ਭੈਣਾਂ ਤੇ ਪਰਚੇ ਪਾ ਦਿੱਤੇ ਜਾਂਦੇ ਆ 17-18 ਧਾਰਾਵਾਂ ਲਾ ਕੇ। ਤੇ ਫਿਰ ਉਸ ਤੋਂ ਬਾਅਦ ਕੱਲ 10 ਤਰੀਕ ਦਾ ਦਿਨ ਸੀ, ਸਵੇਰੇ ਹੀ ਅਸੀਂ ਪਹੁੰਚੇ। ਉਸ ਤੋਂ ਬਾਅਦ ਕਿਸਾਨ ਯੂਨੀਅਨ ਦੇ ਜਿਹੜੇ ਮੁੱਖ ਆਗੂ ਆ ਲੱਖਾ ਸਿਧਾਣਾ ਬਾਈ, ਸਾਰਿਆਂ ਨੇ ਜਾ ਕੇ ਪ੍ਰਸ਼ਾਸਨ ਦੇ ਵੱਡੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਤੇ ਉਹਨਾਂ ਨੇ ਰਾਤ ਦੇ 12 ਵਜੇ ਤੱਕ ਦਾ ਟਾਈਮ ਦਿੱਤਾ। ਉਹ ਕਹਿੰਦੇ ਵੀ ਰਾਤ ਦੇ 12 ਵਜੇ ਤੱਕ ਅਸੀਂ ਭਾਨੇ ਸਿੱਧੂ ਨੂੰ ਛੱਡ ਦਾਂਗੇ। ਚਲੋ ਜੀ, ਕੱਲ ਦਾ ਵੀ ਸਾਰਾ ਦਿਨ ਲੰਘ ਗਿਆ ਤੇ ਅੱਜ ਆ ਗਿਆ ਐਤਵਾਰ। ਅੱਜ ਆ ਗਿਆ ਐਤਵਾਰ ਤੇ ਉਹਨਾਂ ਤੋਂ ਇਹ ਆਸ ਨਹੀਂ ਸੀ, ਵੱਡੇ ਅਧਿਕਾਰੀ ਆਏ ਸੀ, ਚਲੋ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ, ਇੱਕ ਭਰੋਸਾ ਹੁੰਦਾ। ਮੈਂ ਤਾਂ ਇਹ ਸਮਝਦਾ ਵੀ ਜਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਤਾਂ ਉਹਨਾਂ ਨੂੰ ਭਾਨੇ ਸਿੱਧੂ ਨੂੰ ਛੱਡਣਾ ਚਾਹੀਦਾ ਸੀ, ਪਰ ਹਜੇ ਵੀ ਸਾਨੂੰ ਆਸ ਆ ਵੀ ਅੱਜ ਨਹੀਂ ਤਾਂ ਕੱਲ ਭਾਨੇ ਸਿੱਧੂ ਨੂੰ ਜ਼ਰੂਰ ਉਹ ਰਿਹਾ ਕਰਨਗੇ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋਵੇ। ਤੇ ਕਿਸਾਨ ਯੂਨੀਅਨ ਵਾਲਿਆਂ ਦੀਆਂ ਵੀ ਫੁੱਲ ਤਿਆਰੀਆਂ ਨੇ, ਕਿਸਾਨ ਆਗੂਆਂ ਦੀਆਂ, ਉਹਦੀਆਂ ਵੀ ਤੁਸੀਂ ਖਬਰਾਂ ਦੇਖ ਰਹੇ ਹੋ ਵੀ ਬਾਰਡਰਾਂ ਦੇ ਉੱਪਰ ਪੂਰੀ ਸਖਤੀ ਕੀਤੀ ਹੋਈ ਆ, ਜਾਲ ਆ ਜਿਹੜਾ ਉਹ ਵਿਛਾਇਆ ਹੋਇਆ ਗਾ, ਲੋਹੇ ਦੇ ਕੰਡੇ ਵਾਲੀਆਂ ਤਾਰਾਂ ਹੋ ਗਈਆਂ, ਪੱਥਰ ਪੁੱਥਰ, ਉਹ ਪੂਰਾ ਉਹਨਾਂ ਨੇ ਮਤਲਬ ਵੀ ਬਾਰਡਰ ਆ ਜਿਹੜੇ ਉਹ ਰੋਕੇ ਹੋਏ ਆ। ਉੱਧਰ ਵੀ ਪੂਰੀਆਂ ਤਿਆਰੀਆਂ ਨੇ ਜਾਣ ਦੀਆਂ। ਤੇ ਇੱਧਰ ਮੈਂ ਤਾਂ ਇਹੀ ਸਮਝਦਾ ਵੀ ਹਜੇ ਵੀ ਚਲੋ ਸਾਨੂੰ ਪ੍ਰਸ਼ਾਸਨ ਦੇ ਉੱਪਰ ਭਰੋਸਾ ਵੀ ਉਹ ਜਲਦੀ ਤੋਂ ਜਲਦੀ ਜਿਹੜਾ ਭਾਨੇ ਸਿੱਧੂ ਨੂੰ ਰਿਹਾ ਕਰਨਗੇ।
ਤੇ ਜੇ ਭਾਨੇ ਸਿੱਧੂ ਨੂੰ ਰਿਹਾ ਨਹੀਂ ਕਰਦੇ ਤਾਂ ਅਗਲੀ ਜਿਹੜੀ ਕਾਲ ਆ ਉਹ ਜਾਂ ਤਾਂ ਲੱਖਾ ਸਿਧਾਣਾ ਪੇਜ ਤੋਂ ਆਊ, ਜਾਂ ਭਾਨੇ ਸਿੱਧੂ ਦੇ ਪੇਜ ਤੋਂ ਆਊ, ਜਾਂ ਇੱਥੋਂ ਮੇਰੇ ਪੇਜ ਤੋਂ ਆਜੂ, ਜਾਂ ਜਿਹੜੇ ਬੰਦੇ ਨਾਲ ਰਹਿੰਦੇ ਆ ਜਸਵੀਰ ਇੰਜੀਨੀਅਰ ਵਰਗੇ ਉਹਨਾਂ ਦੇ ਪੇਜਾਂ ਤੋਂ ਆਜੂ। ਆ ਜਿਹੜੇ ਬਾਕੀ ਪੇਜਾਂ ਵਾਲੇ ਆ ਇਹ ਕੀ ਕਰਦੇ ਆ, ਇਹਨਾਂ ਨੇ ਅੱਜ ਵੀ ਅਫਵਾਹਾਂ ਉਡਾਤੀਆਂ। ਉਹ ਸਾਡੀਆਂ ਪੁਰਾਣੀਆਂ Video ਚੱਕ ਚੱਕ ਕੇ ਚਲਾਈ ਜਾਂਦੇ ਆ ਕਿ ਭਾਨਾ ਸਿੱਧੂ ਬਾਹਰ ਆ ਗਿਆ, ਭਾਨਾ ਬਾਹਰ ਆ ਗਿਆ। ਉਹ ਪੁਰਾਣੀਆਂ ਜਦੋਂ ਆਪਾਂ ਪਹਿਲਾਂ ਖੁਸ਼ੀ ਮਨਾਈ ਸੀ ਜਦੋਂ ਭਾਨਾ ਬਾਹਰ ਆਇਆ ਸੀਗਾ, ਉਹੀ ਪੁਰਾਣੀਆਂ Video ਚੱਕ ਚੱਕ ਕੇ ਚਲਾਈ ਜਾਂਦੇ ਆ ਤੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਮੈਨੂੰ ਸਵੇਰ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਲੱਖੇ ਸਿਧਾਣੇ ਨੇ ਰਾਤ ਲਾਈਵ ਪਾਇਆ ਵੀ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ। ਕਹਿੰਦਾ ਤਿੰਨ ਚਾਰ ਚੈਨਲਾਂ ਵਾਲੇ Video ਚਲਾਈ ਜਾਂਦੇ ਆ ਵੀ ਭਾਨਾ ਸਿੱਧੂ ਰਿਹਾ ਹੋ ਗਿਆ। ਕਹਿੰਦਾ ਹੁਣ ਕਿਹੜੀ ਗੱਲ ਤੇ ਯਕੀਨ ਕਰੀਏ? ਮੈਂ ਹਰੇਕ ਬੰਦੇ ਨੂੰ ਇਹ ਗੱਲ ਕਹਿਣਾ ਵੀ ਤਿੰਨ ਚਾਰ ਅਕਾਊਂਟ ਨੇ ਜਿਹੜੇ ਬੰਦੇ ਨਾਲ ਰਹਿੰਦੇ ਆ ਭਾਨੇ ਦੇ, ਜਾਂ ਤਾਂ ਭਾਨੇ ਦੇ ਪੇਜ ਤੋਂ ਅਪਡੇਟ ਆਜੂ, ਜਾਂ ਲੱਖੇ ਦੇ, ਜਾਂ ਮੇਰੇ, ਜਾਂ ਜਸਵੀਰ ਇੰਜੀਨੀਅਰ ਦੇ, ਜਾਂ ਸੁੱਖ ਜਗਰਾਉਂ ਹੋ ਗਿਆ, ਇਹਨਾਂ ਦੇ ਪੇਜਾਂ ਤੋਂ ਆਜੂ। ਜਿਹੜੇ ਬਾਕੀ ਮੀਡੀਆ ਚੈਨਲ ਵਾਲੇ ਆ ਉਹਨਾਂ ਦੀਆਂ ਅਫਵਾਹਾਂ ਜਿਹੜੀਆਂ ਉਹ ਉਡਾਉਂਦੇ ਆ ਵੀ ਭਾਨਾ ਰਿਹਾ ਕਰਤਾ ਜੀ, ਐਂ ਕਰਤਾ ਜੀ, ਉਹ ਕਰਤਾ ਜੀ, ਉਹਨਾਂ ਦੇ ਉੱਪਰ ਮੇਰਾ ਵੀਰ ਤੁਸੀਂ ਯਕੀਨ ਨਾ ਕਰੋ।